ਸੰਤ ਕਿਸੇ ਲਿਬਾਸ ਦਾ ਨਾਮ ਨਹੀਂ ਹੈ। ਬੜੇ ਧਿਆਨ ਨਾਲ ਸੁਣਿਓ। ਇਹ ਨਹੀਂ ਵੀ ਕੋਈ ਮੇਰੇ ਤਰ੍ਹਾਂ ਲੰਮਾ ਚੋਲਾ ਪਾ ਲੇ ਤੇ ਨਾਮ ਦੇ ਅੱਗੇ ਲਿਖਵਾ ਲੇ ਵੀ 108 ਬ੍ਰਹਮ ਗਿਆਨੀ, ਉਹ ਸੰਤ ਹੋ ਗਿਆ। ਨਹੀਂ, ਸੰਤ ਉਹ ਹੈ ਜਿਹਦੇ ਅੰਦਰ ਸਤ, ਸੰਤੋਖ, ਦਇਆ, ਧਰਮ, ਖਿਮਾ, ਰੱਬੀ ਗੁਣ ਆ ਵਸਣ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਜੀਵਨ ਵਿੱਚੋਂ ਕੱਢ ਦੇਵੇ। ਫਿਰ ਬੇਨਤੀ ਕਹਿਣ ਲੱਗੇ ਆਂ, ਖੇਤ ਵਿੱਚ ਉੱਚੀ ਸੁੱਚੀ ਕਿਰਤ ਕਰਕੇ ਆਪਣੇ ਜੀਵਨ ਨੂੰ ਵਿਕਾਰਾਂ ਤੋਂ ਅਰੋਗ ਰੱਖ ਕੇ ਰੱਬੀ ਬੰਦਗੀ ਕਰਨ ਵਾਲਾ, ਖੇਤ ਵਿੱਚ ਹਲ ਵਾਹੁਣ ਵਾਲਾ ਵੀ ਸੰਤ ਹੋ ਸਕਦਾ ਹੈ। ਇੱਕ ਦੁਕਾਨ ਤੇ ਬੈਠਾ ਹੈ, ਆਪਣੀ ਕਿਰਤ ਕਰਦਾ ਹੈ, ਜੀਵਨ ਵਿੱਚ ਚੰਗੇ ਗੁਣਾਂ ਦਾ ਧਾਰਨੀ ਹੈ। ਜਿਹੜਾ ਗਾਹਕ ਆਉਂਦਾ ਹੈ, ਉਹਦੇ ਵਿੱਚੋਂ ਵੇਖਦਾ ਵੀ ਮਾਨੋ ਚੱਲ ਕੇ ਰੱਬ ਦਾ ਹੀ ਰੂਪ ਆਇਆ ਹੈ, ਬਣਦੀ ਮਿਹਨਤ ਲੈਂਦਾ ਹੈ, ਰੱਬ ਦੇ ਭੈ ਵਿੱਚ ਤੁਰਦਾ ਹੈ, ਮੁਖ ਵਿੱਚੋਂ ਰੱਬੀ ਬੰਦਗੀ ਕਰਦਾ ਹੈ, ਦੁਕਾਨ ਤੇ ਬੈਠਾ ਹੋਇਆ ਵੀ ਸੰਤ ਹੈ। ਜੇ ਕੋਈ ਗੁਰੂ ਕੀ ਇਬਾਦਤ ਕੋਈ ਵੀ ਹੋਵੇ, ਮੇਰੇ ਕਹਿਣ ਦਾ ਮੁਰਾਦ ਇਹ ਹੈ, ਜਿਹਦੇ ਜੀਵਨ ਵਿੱਚ ਤਿੰਨ ਗੱਲਾਂ ਹੈ, ਸਿਮਰਨ ਹੈ, ਜੀਵਨ ਵਿੱਚ ਨਿਮਰਤਾ ਹੈ, ਜੀਵਨ ਵਿੱਚ ਤਿਆਗ ਹੈ, ਚੰਗੇ ਗੁਣਾਂ ਦਾ ਧਾਰਨੀ ਹੈ, ਸੱਚ ਜਾਣੋ ਗੁਰੂ ਕੀ ਨਜ਼ਰ ਵਿੱਚ ਉਹ ਸੰਤ ਹੈ, ਉਹ ਸੰਤ ਹੈ। ਗੁਰੂ ਤੇ ਕਹਿੰਦਾ ਹੀ ਇਹ ਗੱਲ, ਗੁਰੂ ਤੇ ਹਰ ਸਿੱਖ ਨੂੰ ਹੀ ਕਹਿੰਦਾ ਵੀ ਪੁੱਤ ਯਤਨ ਕਰਿਆ ਕਰ, ਕਹੋ ਕਬੀਰ ਜੋ ਬ੍ਰਹਮ ਵਿਚਾਰੈ, ਸੋ ਬ੍ਰਾਹਮਣ ਕਹੀਅਤ ਹੈ ਹਮਾਰੈ। ਤੂੰ ਇਹੋ ਜਿਹਾ ਬ੍ਰਹਮ ਦੀ ਵਿਚਾਰ ਕਰ ਕਿ ਰੱਬ ਦੇ ਘਰ ਵਾਲਾ ਬ੍ਰਾਹਮਣ ਬਣ ਜਾਏ। ਗੁਰੂ ਤੇ ਕਹਿੰਦਾ ਹੀ ਹੈ, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਗੁਰੂ ਤੇ ਕਹਿੰਦਾ ਹੀ ਹੈ, ਤੂੰ ਆਪਣੇ ਜੀਵਨ ਦੇ ਅੰਦਰ ਯਤਨ ਕਰਿਆ ਕਰ ਇੱਕ ਗੱਲ ਦਾ। ਉਹ ਕਿਹੜੀ ਗੱਲ ਹੈ? ਹਰ ਜਸ ਸੁਣੈ ਨਾ ਹਰ ਗੁਣ ਗਾਵੈ, ਬਾਤਨ ਹੀ ਅਸਮਾਨ ਗਿਰਾਵੈ। ਐਸੇ ਲੋਗਨ ਸਿਉ ਕਿਆ ਕਹੀਐ, ਜੋ ਪ੍ਰਭ ਕੀਏ ਭਗਤ ਤੇ ਬਾਹਜ, ਤਿਨ ਤੇ ਸਦਾ ਡਰਾਨੇ ਰਹੀਐ। ਆਪ ਨਾ ਦੇ ਚੁਰੂ ਭਰ ਪਾਨੀ, ਤਹ ਨਿੰਦੇ ਜਹ ਗੰਗਾ ਆਨੀ। ਕਹੋ ਕਬੀਰ ਛੂਛਾ ਘਟ ਬੋਲੇ, ਭਰਿਆ ਹੋਏ ਸੋ ਕਬਹੂ ਨ ਡੋਲੇ। ਇਹੋ ਜਿਹੇ ਅੰਮ੍ਰਿਤ ਬਚਨਾਂ ਰਾਹੀਂ ਇੱਕ ਗੱਲ ਸਮਝਾਈ ਹੈ, ਆਪਣੇ ਜੀਵਨ ਅੰਦਰ ਇਹੋ ਜਿਹੇ ਬੰਦੇ ਦੀ ਸੰਗਤ ਨਾ ਕਰਿਆ ਕਰ ਜਿਹੜਾ ਕਦੀ ਰੱਬੀ ਬੰਦਗੀ ਸੁਣਦਾ ਨਹੀਂ, ਕਦੀ ਰੱਬੀ ਬੰਦਗੀ ਕਰਦਾ ਨਹੀਂ, ਔਗੁਣਾਂ ਦਾ ਧਾਰਨੀ ਹੈ।